ਸਤਿ ਸ਼੍ਰੀ ਅਕਾਲ ਜੀ। ਆ ਅੱਜ ਆਪਾਂ ਜੀ ਮੱਕੀ ਤੇ ਨਾ ਘਾਹ ਵਾਲੀ ਸਪਰੇਅ ਕਰਨ ਲੱਗੇ ਸੀਗੇ, ਜਿਹੜਾ ਵਿੱਚ ਘਾਹ ਵਗੈਰਾ ਫੁੱਟਿਆ ਹੁੰਦਾ ਗਾ, ਉਹਦੇ ਵਾਸਤੇ ਕਲੈਰਿਸ ਐਕਸਟਰਾ ਸਿੰਜੈਂਟਾ ਕੰਪਨੀ ਦੀ ਬਾਈ ਨੇਮ। ਆ ਦੇਖੋ ਆਪਣੀ ਮੱਕੀ ਦੀ ਗਰੋਥ, ਬਹੁਤ ਸੋਹਣੀ ਮੱਕੀ ਦੀ ਗਰੋਥ ਆ। ਇਹ ਚੌਦਾਂ ਸੌ ਪੰਦਰਾਂ ਸੌ ਐਮ ਐਲ ਪੈਣੀ ਹੈ ਕਿੱਲੇ ਦੀ। ਪਰ ਇਹਦੀ ਇੱਕ ਹੈਗੀ ਆ ਚੀਜ਼ ਧਿਆਨ ਰੱਖਣ ਵਾਲੀ ਗੱਲ ਇਹ ਆ ਵੀ ਇਹ ਆਪਾਂ ਵੀ ਵਾਹਣ ਗਿੱਲਾ ਵੱਤਰ ਹੋਣਾ ਚਾਹੀਦਾ ਗਾ, ਗਿੱਲਾ ਵੱਤਰ ਹੋਣਾ ਚਾਹੀਦਾ ਵਾਹਣ। ਤੇ ਇੱਕ ਦੋ ਦੋ ਤਿੰਨ ਤਿੰਨ ਪੱਤੇ ਜਦੋਂ ਹੁਣ ਵੇਖੋ ਆਪਣੇ ਦੋ ਦੋ ਤਿੰਨ ਤਿੰਨ ਪੱਤੇ ਹੋ ਗਏ ਘਾਹ ਦੇ, ਜੋ ਵੀ ਚੀਜ਼ ਹੈ ਇਹ ਸਾਰਿਆਂ ਨੂੰ ਮਾਰ ਦਿੰਦੀ ਹੈ। ਇਹ ਜਿਹੜੀ ਕਲੈਰਸ ਐਕਸਟਰਾ ਸਿੰਜੈਂਟਾ ਦੀ ਇਹ ਕੰਪਨੀ ਦੀ ਹੈ ਨਾ ਜੀ, ਇਹ ਸਾਰਿਆਂ ਨੂੰ ਏ ਟੂ ਜ਼ੈਡ ਜੋ ਵੀ ਚੀਜ਼ ਮੋਥਰਾ ਮਾਥਰਾ ਸਾਰਿਆਂ ਨੂੰ ਇਕੱਲੀ ਇੱਕ ਦਵਾਈ ਮਾਰ ਦਿੰਦੀ ਹੈ। ਬਹੁਤ ਵਧੀਆ ਰਿਜ਼ਲਟ ਆ, ਆਪਾਂ ਪਿਛਲੇ ਸਾਲ ਵੀ ਯੂਜ਼ ਕੀਤਾ ਸੀਗਾ। ਬਸ ਇਹ ਦੋ ਦੋ ਤਿੰਨ ਤਿੰਨ ਪੱਤੇ ਜਦੋਂ ਹੋ ਜਾਣ ਆਪਣੀ ਘਾਹ ਦੇ, ਦੋ ਦੋ ਤਿੰਨ ਤਿੰਨ ਪੱਤੇ, ਉਦੋਂ ਮਾਰ ਦਿਓ। ਜਦੋਂ ਮਤਲਬ ਵੀ ਇਹ ਜ਼ਿਆਦਾ ਵੱਡਾ ਹੋ ਗਿਆ, ਪੰਜ ਪੰਜ ਛੇ ਛੇ ਪੱਤੇ ਹੋ ਗਏ, ਫਿਰ ਥੱਲੇ ਗੰਢਾਂ ਬਣ ਜਾਂਦੀਆਂ ਅਤੇ ਉਹ ਗੰਢਾਂ ਨਾਲ ਫਿਰ ਦਵਾਈ ਅਸਰ ਨਹੀਂ ਕਰਦੀ ਉਹਨਾਂ ਗੰਢਾਂ, ਫਿਰ ਇਹ ਮਰਦਾ ਨਹੀਂ ਗਾ। ਬਸ ਇੱਕ ਤਾਂ ਗਿੱਲਾ ਵੱਤਰ ਵਾਹਣ ਹੋਣਾ ਚਾਹੀਦਾ ਗਾ। ਇਹ ਸਪਰੇਅ ਕਰਨ ਤੋਂ ਪਹਿਲਾਂ ਧਿਆਨ ਰੱਖਣ ਵਾਲੀ ਗੱਲ ਇਹ ਹੈ, ਵਾਹਣ ਗਿੱਲ ਗਿੱਲ ਵੱਤਰ ਹੋਣਾ ਚਾਹੀਦਾ ਵੀ ਜਦੋਂ ਘਾਹ ਦੇ ਪੱਤੇ ਦੋ ਦੋ ਤਿੰਨ ਤਿੰਨ ਹੋਏ ਉਦੋਂ ਸਪਰੇਅ ਕਰ ਦਿਓ ਇਹ। ਧੰਨਵਾਦ ਜੀ।